ਸੋ ਸਾਰਿਆਂ ਨੂੰ ਗੁੱਡ ਮਾਰਨਿੰਗ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਅੱਜ ਨਾ ਦੇਖੋ, ਮੇਰੇ ਸਵੇਰ ਮਾਰਨਿੰਗ 7, 7:30 ਕੁ ਵਜੇ ਹੈ ਤੇ ਕਿੰਨਾ ਸੋਹਣਾ ਵਿਊ ਹੈ, ਕਿੰਨਾ ਸੋਹਣਾ ਲੱਗਦਾ ਦੂਰੋਂ ਨਾ, ਬਹੁਤ ਸੋਹਣਾ ਵਿਊ ਆਉਂਦਾ ਤੇ ਬਾਹਰ ਪਈ ਜਾਂਦਾ ਮੀਂਹ। ਤੇ ਅੱਜ ਨਾ ਮੈਂ ਸਰਦੀਆਂ ਦੀ ਇੱਕ ਹੋਰ ਰੈਸਪੀ ਬਣਾਉਣ ਲੱਗੀ ਸੀ ਤੇ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦੇਵਾਂ। ਸੋ ਚਲੋ ਹੁਣ ਆ ਜਾਓ, ਆਪਾਂ ਬਣਾਉਂਦੇ ਹਾਂ ਰੈਸਪੀ। ਸੋ ਹੁਣ ਨਾ ਤੁਸੀਂ ਸੋਚੋਗੇ ਕਿ ਮੈਂ ਤੁਹਾਨੂੰ ਇੰਨੇ ਸਾਰੇ ਲਿਫਾਫੇ ਕਿਉਂ ਦਿਖਾਈ ਜਾਂਦੀ ਹਾਂ। ਸੋ ਮੈਂ ਬਣਾਉਣ ਲੱਗੀ ਸੀ ਸਾਗ, ਜਿਹੜਾ ਸਰਦੀਆਂ ਦਾ ਸਭ ਤੋਂ ਵੱਡਾ ਤੋਹਫਾ ਹੈ। ਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਦਿਆਂ ਮੈਂ ਕਿਵੇਂ ਬਣਾਉਣੀ ਆ, ਕਿਉਂਕਿ ਹਰ ਬੰਦੇ ਦੀ ਨਾ ਰੈਸਪੀ ਅਲੱਗ ਹੁੰਦੀ ਹੈ। ਸੋ ਮੈਂ ਲੈ ਕੇ ਆਈ ਹਾਂ ਮੇਥੇ, ਲੈ ਕੇ ਆਈ ਹਾਂ ਪਾਲਕ, ਸਾਗ, ਧਨੀਆ ਤੇ ਬਾਥੂ। ਤੁਸੀਂ ਨਾ ਜਦ ਵੀ ਸਾਗ ਬਣਾਉਂਦੇ ਹੋ, ਉਹਦੇ 'ਚ ਬਾਥੂ ਜ਼ਰੂਰ ਪਾਇਆ ਕਰੋ, ਇਹਦੇ ਨਾਲ ਨਾ ਸਾਗ ਬੜਾ ਸਮੂਥ ਬਣਦਾ ਹੈ। ਨਾ ਆਪਾਂ ਸਾਰੀਆਂ ਚੀਜ਼ਾਂ ਨਾ ਵਾਸ਼ ਕਰ ਲਈਆਂ ਸੀ, ਆ ਦੇਖੋ। ਤੇ ਸਭ ਤੋਂ ਪਹਿਲਾਂ ਨਾ ਆਪਾਂ ਹੁਣ ਕੀ ਕਰਨਾ, ਇੱਕ ਐਵੇਂ ਦਾ ਪੌਟ ਲੈ ਲੈਣਾ, ਤੁਸੀਂ ਕੋਈ ਵੀ ਲੈ ਸਕਦੇ ਹੋ, ਕੁੱਕਰ ਜਾਂ ਕੁਛ ਵੀ। ਮੇਰੇ ਕੋਲ ਆਹੀ ਪੌਟ ਹੈ ਤਾਂ ਮੈਂ ਇਹਦੇ 'ਚ ਹੀ ਬਣਾਉਣੀ ਆ। ਤੇ ਇਹਦੇ ਵਿੱਚ ਪਾਣੀ ਪਾ ਕੇ ਨਾ ਤੇ ਇਹਨੂੰ ਗੈਸ ਤੇ ਰੱਖ ਦੇਣਾ। ਤੇ ਉਹ ਮੈਂ ਇੱਧਰੋਂ ਕੱਟ ਲਿਆ ਸਾਗ, ਤੇ ਉਸ ਤੋਂ ਬਾਅਦ ਨਾ ਮੈਂ ਇਹ ਜਿਹੜਾ ਪਾਣੀ ਹੈ ਇਹਨੂੰ ਗਰਮ ਕਰ ਲਾਂਗੀ ਤੇ ਇਹਦੇ ਵਿੱਚ ਮੈਂ ਪਾ ਦਾਂਗੀ ਨਮਕ। ਨਮਕ ਤੁਸੀਂ ਨਾ ਆਪਦੇ ਆਪਦੇ ਹਿਸਾਬ ਨਾਲ ਹੀ ਪਾਉਣਾ, ਜਿੰਨਾ ਤੁਸੀਂ ਖਾਂਦੇ ਹੋ। ਵੀ ਮਤਲਬ ਪਹਿਲਾਂ ਥੋੜ੍ਹਾ ਹੀ ਪਾਇਓ ਤਾਂ ਕਿ ਵੀ ਜ਼ਿਆਦਾ ਨਾ ਹੋ ਜਾਵੇ। ਸੋ ਨਮਕ ਤੁਸੀਂ ਆਪਦੇ ਅਕੋਰਡਿੰਗ ਪਾਉਣਾ ਇਹਦੇ ਵਿੱਚ। ਹੁਣ ਮੈਂ ਇਹਦੇ ਵਿੱਚ ਨਾ ਨਮਕ ਪਾ ਦਿੱਤਾ, ਮੇਰਾ ਪਾਣੀ ਗਰਮ ਹੋ ਗਿਆ ਸੀ। ਜਿਹੜਾ ਹੁਣ ਆਹ ਵਾਲਾ ਸਾਗ ਹੈ ਨਾ, ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ। ਇਹਨੂੰ ਸਾਰੇ ਨੂੰ ਨਾ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਕੱਟ ਲਾਂਗੇ ਆਹ ਵਾਲੀਆਂ ਜਿਹੜੀਆਂ ਪਾਲਕ ਹੈ, ਬਾਥੂ ਹੈ ਤੇ ਮੇਥੇ ਨੇ। ਹੁਣ ਦੇਖੋ, ਮੈਂ ਨਾ ਸਾਰਾ ਸਾਗ ਇਹਦੇ ਵਿੱਚ ਪਾ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਇੱਕ ਵਾਰੀ ਪਾਣੀ ਤੇ ਨਮਕ ਵਾਲੇ ਪਾਣੀ ਨਾਲ ਨਾ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਹੁਣ ਨਾ ਆਪਾਂ ਇਸ ਤੋਂ ਬਾਅਦ ਲਾ ਦਾਂਗੇ ਲਿਡ। ਤੇ ਹੁਣ ਨਾ ਦੇਖੋ, ਮੇਰਾ ਸਾਗ ਨਾ ਬੋਇਲ ਹੋਣ ਲੱਗ ਗਿਆ। ਤੇ ਹੁਣ ਨਾ ਮੈਂ ਇੱਥੇ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਸੀ ਕਿ ਕਈ ਵਾਰੀ ਨਾ ਇੱਥੇ ਜਿਹੜੇ ਮੈਂ ਸਾਗ ਬਣਾਉਂਦੀ ਨਾ, ਕਈ ਵਾਰੀ ਕੌੜਾ ਹੁੰਦਾ ਵਿੱਚੋਂ, ਖਾਣ ਤੇ ਨਾ ਮਾੜਾ ਜਿਹਾ ਕੜਵਾਹਟ ਜਿਹੀ ਆਉਂਦੀ ਹੈ। ਉਹਦੇ ਲਈ ਮੈਂ ਕੀ ਕਰਦੀ ਹੁੰਦੀ ਹਾਂ, ਜਿਹੜਾ ਪਾਣੀ ਹੈ ਨਾ, ਇਹਨੂੰ ਰਿਮੂਵ ਕਰ ਦਿੰਦੀ ਹਾਂ। ਇਹਨੂੰ ਹੁਣ ਇਹ ਪਾਣੀ ਨੂੰ ਨਾ ਮੈਂ ਰਿਮੂਵ ਕਰ ਦਿਆਂਗੀ ਤੇ ਉਸ ਤੋਂ ਬਾਅਦ ਇਹਦੇ ਵਿੱਚ ਨਵਾਂ ਪਾਣੀ ਪਾ ਦਿਆਂਗੀ। ਹੁਣ ਦੇਖੋ, ਮੈਂ ਨਾ ਉਹਦੇ ਚੋਂ ਸਾਰਾ ਪਾਣੀ ਕੱਢ ਦਿੱਤਾ ਤੇ ਹੁਣ ਇਹਦੇ ਵਿੱਚ ਨਾ ਮੈਂ ਦੂਜਾ ਫਰੈਸ਼ ਪਾਣੀ ਪਾ ਦਾਂਗੀ। ਉਹਦੇ ਨਾਲ ਇਹ ਹੁੰਦਾ ਕਈ ਵਾਰੀ ਜਿਵੇਂ ਸਾਗ ਵੀ ਮਤਲਬ ਪੱਤੇ ਜੇ ਕੜਵਾਹਟ ਵਿੱਚ ਹੁੰਦੇ ਨੇ ਨਾ, ਉਹ ਵੀ ਮਤਲਬ ਠੀਕ ਹੋ ਜਾਂਦੇ ਨੇ। ਤੇ ਹੁਣ ਆਹ ਵਾਲਾ ਪਾਣੀ ਪਾ ਦਿੱਤਾ ਤੇ ਹੁਣ ਆਪਾਂ ਦੁਬਾਰਾ ਕਰ ਦਾਂਗੇ ਮਿਕਸ। ਤੇ ਹੁਣ ਜਿਹੜਾ ਬਾਕੀ ਸਮਾਨ ਆਪਾਂ ਕੱਟਿਆ ਸੀ, ਪਾਲਕ, ਬਾਥੂ ਤੇ ਮੇਥੀ ਪੱਤੇ, ਉਹ ਸਾਰੇ ਇਹਦੇ ਵਿੱਚ ਪਾ ਦਿਆਂਗੇ। ਤੁਸੀਂ ਨਾ ਬਾਥੂ ਜ਼ਰੂਰ ਪਾਇਆ ਕਰੋ ਸਾਗ ਵਿੱਚ। ਬਾਥੂ ਨਾਲ ਨਾ ਸਾਗ ਬੜਾ ਸਮੂਥ ਬਣਦਾ। ਕਈ ਵਾਰੀ ਨਾ ਸਾਗ ਜਦੋਂ ਆਪਾਂ ਬਣਾਉਂਦੇ ਹਾਂ, ਉਹ ਖਰਵਾ ਖਰਵਾ ਜਿਹਾ ਲੱਗਦਾ ਮੂੰਹ ਦੇ ਵਿੱਚ ਨਾ, ਪਰ ਜੇ ਤੁਸੀਂ ਬਾਥੂ ਪਾਉਂਦੇ ਹੋ ਨਾ, ਤੇ ਫਿਰ ਬਾਥੂ ਨਾਲ ਬੜਾ ਸਵਾਦ ਤੇ ਬੜਾ ਹੀ ਵਧੀਆ ਸਮੂਥ ਸਾਗ ਬਣਦਾ। ਸੋ ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਬਾਕੀ ਦੂਜਾ ਸਮਾਨ ਤੇ ਫਿਰ ਮਿਲਦੇ ਹਾਂ।
ਸੋ ਹੁਣ ਨਾ ਮੈਂ ਸਾਰਾ ਕੁਛ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਨੂੰ ਨਾ ਢੱਕ ਦਾਂਗੇ। ਤੇ ਹੁਣ ਤੁਸੀਂ ਮੇਕ ਸ਼ੋਰ ਕਰ ਲਿਓ ਕਿ ਤੁਹਾਡਾ ਗੈਸ ਸਿਮ ਹੋਣਾ ਚਾਹੀਦਾ ਹੈ। ਤੇ ਹੁਣ ਆਪਾਂ ਇਹਨੂੰ ਦਵਾਂਗੇ ਬਣਨ। ਹੁਣ ਨਾ ਕਾਫੀ ਦੇਰ ਹੋ ਗਈ ਸੀਗੀ ਤੇ ਆ ਦੇਖੋ, ਹੁਣ ਨਾ ਸਾਰੇ ਪੱਤੇ ਬਿਲਕੁਲ ਗਲਣ ਲੱਗ ਗਏ ਆ। ਤੇ ਤੁਸੀਂ ਨਾ ਥੋੜ੍ਹੀ ਥੋੜ੍ਹੀ ਦੇਰ ਬਾਅਦ ਚੈੱਕ ਕਰਦੇ ਰਿਹਾ ਕਰੋ ਕਿ ਇਹਦੇ 'ਚ ਪਾਣੀ ਘੱਟ ਤਾਂ ਨਹੀਂ ਹੋ ਗਿਆ, ਕਿਉਂਕਿ ਜਦੋਂ ਆਪਾਂ ਐਵੇਂ ਓਪਨ ਚੀਜ਼ ਬਣਾਉਂਦੇ ਆ ਨਾ, ਫਿਰ ਪਾਣੀ ਜ਼ਿਆਦਾ ਲੱਗਦਾ ਆ। ਤੇ ਥੋੜ੍ਹੀ ਦੇਰ ਬਾਅਦ ਫਿਰ ਚੈੱਕ ਕਰਾਂਗੇ। ਸੋ ਹੁਣ ਨਾ ਆਪਾਂ ਆਹ ਸਾਰੀਆਂ ਚੀਜ਼ਾਂ ਕੱਟ ਲਈਆਂ ਸੀਗੀਆਂ, ਧਨੀਆ ਸੀਗਾ, ਅਦਰਕ, ਲਸਣ ਤੇ ਹਰੀ ਮਿਰਚ। ਤੇ ਹੁਣ ਆਪਾਂ ਨਾ ਆਹ ਸਾਰਾ ਕੁਛ ਨਾ ਸਾਗ ਦੇ ਵਿੱਚ ਹੀ ਨਾਲ ਹੀ ਪਾ ਦੇਣਾ ਤਾਂ ਕਿ ਇਹ ਨਾਲ ਹੀ ਰਿੱਝ ਜਾਵੇ। ਸੋ ਤੁਸੀਂ ਆਪਦੇ ਕੁਆਂਟੀਟੀ ਦੇ ਹਿਸਾਬ ਨਾਲ ਪਾ ਲਿਓ, ਕਿਉਂਕਿ ਮੇਰਾ ਸਾਗ ਥੋੜ੍ਹਾ ਹੀ ਹੈ, ਅਸੀਂ ਦੋ ਜਣੇ ਹੀ ਆ ਖਾਣ ਵਾਲੇ, ਸੋ ਮੈਂ ਥੋੜ੍ਹਾ ਹੀ ਬਣਾਉਂਦੀ ਹੁੰਦੀ ਆ। ਸੋ ਇਸ ਕਰਕੇ ਮੈਂ ਮਤਲਬ ਕਿ ਆਪਦੀ ਕੁਆਂਟੀਟੀ ਦੇ ਹਿਸਾਬ ਨਾਲ ਪਾ ਰਹੀ ਹਾਂ ਤੇ ਤੁਸੀਂ ਆਪਦੀ ਕੁਆਂਟੀਟੀ ਦੇ ਹਿਸਾਬ ਨਾਲ ਸਾਰਾ ਕੁਛ ਪਾਉਣਾ ਹੈ। ਸੋ ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਮਿਕਸ ਤੇ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਹੋਰ, ਕਿਉਂਕਿ ਹੁਣ ਇਹਦਾ ਪਾਣੀ ਹੋ ਗਿਆ ਘੱਟ ਤੇ ਜੇ ਪਾਣੀ ਨਾ ਪਾਇਆ ਨਾ, ਇਹ ਨਾਲ ਲੱਗ ਜਾਊਗਾ। ਸੋ ਆਪਾਂ ਹੁਣ ਇਹਨੂੰ ਕਰਕੇ ਮਿਕਸ ਨਾ, ਇਹਦੇ ਵਿੱਚ ਹੋਰ ਪਾਣੀ ਪਾ ਦਿੰਦੇ ਆ ਤੇ ਇਹਨੂੰ ਢੱਕ ਦਿੰਦੇ ਆ। ਤੇ ਹੁਣ ਇਹਨੂੰ ਨਾ ਸਲੋ ਤੇ ਬਣਨ ਦਿੰਦੇ ਆ। ਇਹਨੂੰ ਕਮ ਸੇ ਕਮ ਵੀ ਘੰਟਾ ਡੇਢ 2 ਘੰਟੇ ਲੱਗ ਜਾਣੇ ਆ ਬਣਨ ਤੇ। ਤੇ ਵਿੱਚ ਵਿੱਚ ਆਪਾਂ ਬਸ ਚੈੱਕ ਕਰਦੇ ਰਵਾਂਗੇ ਕਿ ਪਾਣੀ ਥੋੜ੍ਹਾ ਤਾਂ ਨਹੀਂ ਹੋਇਆ ਜਾਂ ਪਾਣੀ ਹੋਰ ਲੋੜ ਤਾਂ ਨਹੀਂ ਹੈਗੀ ਇਹਦੇ ਵਿੱਚ। ਸੋ ਹੁਣ ਆਪਾਂ ਪਾਉਂਦੇ ਆ ਪਾਣੀ ਤੇ ਫਿਰ ਦਵਾਂਗੇ ਢੱਕ। ਸੋ ਹੁਣ ਮੈਂ ਪਾਤਾ ਇਹਦੇ ਵਿੱਚ ਪਾਣੀ ਤੇ ਆਪਾਂ ਚੰਗੀ ਤਰ੍ਹਾਂ ਕਰ ਦਿੰਦੇ ਆ ਮਿਕਸ। ਤੇ ਹੁਣ ਤੁਸੀਂ ਰੱਖਣੀ ਹੈ ਪੇਸ਼ੈਂਸ ਤੇ ਵਿੱਚੋਂ ਕਰਦੇ ਰਹਿਣਾ ਚੈੱਕ। ਸੋ ਹੁਣ ਦੇਖੋ, ਸਾਗ ਬੋਇਲ ਹੋਣ ਲੱਗ ਗਿਆ ਬਿਲਕੁਲ। ਹਲੇ ਇਹਦੇ 'ਚ ਬਹੁਤ ਪਾਣੀ ਹੈ, ਮੈਂ ਹੋਰ ਪਾਣੀ ਪਾਇਆ ਸੀਗਾ। ਤੇ ਤੁਸੀਂ ਵੀ ਐਵੇਂ ਬਸ ਵਿੱਚੋਂ ਵਿੱਚੋਂ ਚੈੱਕ ਕਰਦੇ ਰਿਹਾ ਕਰੋ ਕਿ ਆਪਾਂ ਨੂੰ ਮੇਨ ਤਾਂ ਇਹ ਹੈ ਕਿ ਪਾਣੀ ਦੇਖਣਾ ਹੁੰਦਾ ਵੀ ਪਾਣੀ ਨਾ ਸੁੱਕ ਜਾਏ, ਨਹੀਂ ਤਾਂ ਫਿਰ ਇਹ ਸੜ ਜੂਗਾ ਨੀਚੋਂ। ਸੋ ਤੁਸੀਂ ਵੀ ਨਾ ਬਸ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਨੂੰ ਹਿਲਾਉਂਦੇ ਰਿਹਾ ਕਰੋ ਤੇ ਚੈੱਕ ਕਰਦੇ ਰਿਹਾ ਕਰੋ ਕਿ ਇਹਦਾ ਕਿੰਨਾ ਕੁ ਪਾਣੀ ਬਚਿਆ। ਹੁਣ ਨਾ ਮੈਨੂੰ ਲਗਭਗ 2 ਘੰਟੇ ਹੋ ਗਏ ਆ ਸਾਗ ਰੱਖੇ ਨੂੰ ਨਾ। ਦੇਖੋ, ਹੁਣ ਨਾ ਇਹ ਬਿਲਕੁਲ ਐਂਡ ਪੁਆਇੰਟ ਤੇ ਆ ਗਿਆ। ਤੁਹਾਨੂੰ ਨਾ ਮਤਲਬ ਸਟੀਮ ਕਰਕੇ ਇੰਨਾ ਦਿਖ ਨਹੀਂ ਰਿਹਾ, ਇਹ ਬਿਲਕੁਲ ਘੁਲ ਗਿਆ। ਹੁਣ ਹਲੇ ਵੀ ਇਹਦੇ 'ਚ ਪਾਣੀ ਹੈ, ਆਪਾਂ ਹਲੇ ਵੀ ਇਹਨੂੰ ਨਾ ਥੋੜ੍ਹੀ ਦੇਰ ਲਈ ਹੋਰ ਅੱਗ ਵੀ ਮਤਲਬ ਫਲੇਮ ਤੇ ਰੱਖਾਂਗੇ, ਜਿਹਦੇ ਨਾਲ ਕਿ ਇਹ ਪਾਣੀ ਜਮਾਂ ਸੁੱਕ ਜਾਵੇ। ਤੇ ਇੱਕ ਗੱਲ ਹੋਰ, ਮੈਂ ਨਾ ਸਾਗ ਵਿੱਚ ਕਦੀ ਆਲਣ ਨਹੀਂ ਪਾਇਆ। ਮੋਸਟਲੀ ਲੋਕੀ ਇਸ ਸਾਗ ਵਿੱਚ ਨਾ ਆਲਣ ਪਾਉਂਦੇ ਨੇ, ਪਰ ਮੈਨੂੰ ਬਿਲਕੁਲ ਵਧੀਆ ਨਹੀਂ ਲੱਗਦਾ। ਮੈਂ ਕਦੀ ਨਹੀਂ ਪਾਉਂਦੀ ਹੈਗੀ ਸਾਗ ਵਿੱਚ ਆਲਣ, ਮੈਂ ਐਵੇਂ ਹੀ ਬਣਾਉਣੀ ਆ।
ਸੋ ਮੇਰਾ ਸਾਗ ਬਹੁਤ ਵਧੀਆ ਬਣਦਾ ਤੇ ਬਹੁਤ ਸਵਾਦ ਬਣਦਾ। ਸੋ ਹੁਣ ਆਪਾਂ ਇਹਨੂੰ ਨਾ 10 ਤੋਂ 15 ਮਿੰਟ ਹੋਰ ਰੱਖਾਂਗੇ ਤਾਂ ਕਿ ਆਹ ਸਾਰਾ ਪਾਣੀ ਸੁੱਕ ਜੇ। ਤਾਂ ਦੇਖੋ ਤੁਸੀਂ, ਮਤਲਬ ਮੇਰਾ ਇਹ ਲੈਡਲ ਨਾਲ ਵੀ ਨਾ, ਕੜਛੀ ਨਾਲ ਵੀ ਇਹ ਮੈਸ਼ ਹੋ ਰਿਹਾ, ਤਾਂ ਸਮਝੋ ਇਹ ਬਣ ਗਿਆ। ਮੈਨੂੰ ਆਲਮੋਸਟ 2 ਘੰਟੇ ਲੱਗੇ ਇਹਨੂੰ ਬਣਾਉਣ ਤੇ। ਇੰਨਾ ਥੋੜ੍ਹਾ ਜਿਹਾ ਸੀਗਾ ਤਾਂ ਵੀ 2 ਘੰਟੇ ਲੱਗ ਗਏ ਆ। ਸੋ ਜਿੰਨਾ ਸਾਗ ਦਾ ਕੀ ਹੈ ਕਿ ਜਿੰਨੇ ਸਲੋ ਫਲੇਮ ਤੇ ਰਿੱਝੂਗਾ, ਇਹ ਓਨਾ ਹੀ ਸਵਾਦ ਬਣੂਗਾ। ਸੋ ਹੁਣ ਆਪਾਂ ਚੈੱਕ ਕਰਨੇ ਇਹਨਾਂ ਨੂੰ 10 ਤੋਂ 15 ਮਿੰਟ ਬਾਅਦ। ਦੇਖੋ, ਆਪਣਾ ਨਾ ਪਾਣੀ ਸੁੱਕ ਗਿਆ ਹੁਣ, ਬਸ ਮਤਲਬ ਲਾਸਟ ਸਟੇਜ ਹੀ ਹੈ। ਹੁਣ ਪਾਣੀ ਸੁੱਕ ਗਿਆ ਤੇ ਹੁਣ ਆਪਾਂ ਨਾ ਗੈਸ ਕਰ ਦਿਆਂਗੇ ਬੰਦ ਤੇ ਸਾਗ ਨੂੰ ਹੋਣ ਦਿਆਂਗੇ ਠੰਡਾ ਤੇ ਫਿਰ ਇਹਨੂੰ ਕਰਾਂਗੇ ਬਲੈਂਡ। ਤਾਂ ਹੁਣ ਦੇਖੋ, ਮੇਰਾ ਸਾਗ ਨਾ ਬਿਲਕੁਲ ਰੈਡੀ ਹੈ, ਹਨਾ। ਨਾ ਮੈਂ ਇਹਨੂੰ ਬਲੈਂਡ ਕਰ ਲਾਂਗੀ ਇਸ ਬਲੈਂਡਰ ਨਾਲ। ਇਹਦੇ ਨਾਲ ਈਜ਼ੀਲੀ ਹੋ ਜਾਂਦਾ। ਜੇ ਆਪਾਂ ਦੂਸਰੇ ਮਿਕਸੀ 'ਚ ਪਾ ਕੇ ਕਰੀਏ ਨਾ, ਫਿਰ ਉਹ ਜ਼ਿਆਦਾ ਹੀ, ਮਤਲਬ ਕਿ ਜ਼ਿਆਦਾ ਬਲੈਂਡ ਹੋ ਜਾਂਦਾ ਤੇ ਐਨ ਜਮਾ ਨਾ ਮਹਿੰਦੀ ਜਿਹਾ ਬਣ ਜਾਂਦਾ ਹੈ, ਹਨਾ। ਤੇ ਉਹ ਉਵੇਂ ਨਹੀਂ ਬਣਾਉਣਾ ਆਪਾਂ, ਆਪਾਂ ਮੋਟਾ ਮੋਟਾ ਹੀ ਬਸ ਬਲੈਂਡ ਕਰਨਾ ਤਾਂ ਕਿ ਉਹਦਾ ਟੈਕਸਚਰ ਬਿਲਕੁਲ ਨਾ ਜਿਵੇਂ ਆਪਾਂ ਪਿੰਡ 'ਚ ਸਾਗ ਬਣਾਉਂਦੇ ਸੀ, ਉਹੋ ਜਿਹਾ ਹੀ ਰਵੇ, ਉਹ ਬਿਲਕੁਲ ਪਿਊਰੀ ਜਿਹੀ ਨਾ ਬਣ ਜਾਵੇ। ਸੋ ਆਪਾਂ ਹੁਣ ਕਰ ਲਾਂਗੇ ਇਹਨੂੰ ਬਲੈਂਡ। ਇਹਨੂੰ ਕਰ ਲੈਣਾ ਬਲੈਂਡ ਹੁਣ। ਬਸ ਹਲਕਾ ਹਲਕਾ ਹੀ ਕਰਨਾ ਹੈ, ਜ਼ਿਆਦਾ ਨਹੀਂ। ਹੁਣ ਦੇਖੋ, ਮੇਰਾ ਸਾਗ ਨਾ ਬਿਲਕੁਲ ਬਲੈਂਡ ਹੋ ਗਿਆ, ਪਰ ਮੈਂ ਇੰਨਾ ਜ਼ਿਆਦਾ ਵੀ ਇਹਨੂੰ ਬਲੈਂਡ ਨਹੀਂ ਕੀਤਾ ਕਿ ਇਹ ਜਮਾ ਪੇਸਟ ਹੀ ਬਣ ਜਾਵੇ। ਤੇ ਹੁਣ ਨਾ ਇਹਨੂੰ 5-7 ਮਿੰਟ ਲਈ ਹੋਰ ਆਪਾਂ ਗੈਸ ਤੇ ਰੱਖ ਦੇਵਾਂਗੇ, ਕਿਉਂਕਿ ਇਹਦੇ ਵਿੱਚ ਹਲੇ ਥੋੜ੍ਹਾ ਜਿਹਾ ਹੋਰ ਮੈਨੂੰ ਪਾਣੀ ਲੱਗਦਾ ਹੈ। ਤੇ ਸੋ ਹੁਣ ਸਾਗ ਬਣ ਕੇ ਰੈਡੀ ਹੈ। ਹੁਣ ਆਪਾਂ ਇਹਦੀ ਫਲੇਮ ਕਰ ਦਾਂਗੇ ਆਫ ਤੇ ਹੁਣ ਇਹਨੂੰ ਵੇਟ ਕਰਾਂਗੇ ਠੰਡਾ ਹੋਣ ਦੀ, ਤੇ ਜਿੰਨਾ ਕੁ ਆਪਾਂ ਖਾਣਾ ਉਹਨੂੰ ਲਾਵਾਂਗੇ ਤੜਕਾ ਤੇ ਬਾਕੀ ਆਪਾਂ ਫ੍ਰਿਜ 'ਚ ਰੱਖ ਦਾਂਗੇ, ਕਿਉਂਕਿ ਮੈਂ ਜ਼ਿਆਦਾ ਨਹੀਂ ਬਣਾਇਆ, ਕਿਉਂਕਿ ਅਸੀਂ ਦੋ ਹੀ ਜਣੇ ਆ। ਬਸ ਜਿੰਨਾ ਕੁ ਅਸੀਂ ਖਾਣਾ ਓਨਾ ਕੁ ਤੜਕਾ ਲਾਵਾਂਗੇ ਤੇ ਬਾਕੀ ਫਿਰ ਮੈਂ ਆਪਣੀਆਂ ਫਰੈਂਡ ਨੂੰ ਦੇ ਦੂੰਗੀ। ਸੋ ਮੈਂ ਬਹੁਤ ਘੱਟ ਸਟੋਰ ਕਰਨੀ ਆ ਐਵੇਂ ਵੀ ਮਤਲਬ ਸਾਗ ਵਗੈਰਾ ਬਣਾ ਕੇ, ਕਿਉਂਕਿ ਇਹ ਮਤਲਬ ਕਿ ਜੇ ਆਪਾਂ ਜ਼ਿਆਦਾ ਟਾਈਮ ਸਟੋਰ ਕਰਕੇ ਖਾਈਏ ਨਾ, ਫਿਰ ਇਹ ਮਤਲਬ ਇਹਦੇ ਵਿੱਚ ਕੁਝ ਨਹੀਂ ਬਚਦਾ ਹੈਗਾ, ਇਹ ਤੇਜ਼ਾਬ ਹੀ ਬਣਾਉਂਦਾ। ਸੋ ਥੋੜ੍ਹਾ ਬਣਾਇਆ ਕਰੋ, ਪਰ ਮਤਲਬ ਫਰੈਸ਼ ਬਣਾਇਆ ਕਰੋ।